ਅੱਜ ਵੀ ਦੇਸ਼ ਦੇ ਖੇਤੀਬਾੜੀ ਮੰਤਰੀ ਚਿਉਦਾ ਚੋਹਾਂ ਜੀ ਦਾ ਅੱਜ ਬਿਆਨ ਆਇਆ ਜਿਹੜੇ ਬੋਦਨ ਪਹਿਲਾਂ ਪੰਜਾਬ ਦੇ ਹਰ ਪੀਟ ਦੇ ਇਲਾਕਿਆਂ ਦਾ ਦੌਰਾ ਕਰਕੇ ਗਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜਨਾਲੇ ਨੂੰ ਕਿਉਂਕਿ ਅਸੀਂ ਬਾਰਡਰ ਤੇ ਆ ਸੋ ਉਹ ਨੰਬਰ ਸਪੈਸ਼ਲ ਕੈਟਾਗਰੀ ਚ ਰੱਖ ਕੇ ਜਿਹੜਾ ਉਹ 2.5 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ ਕਿਉਂਕਿ ਨਾਲੇ ਚ ਬਹੁਤ ਬੁਰੀ ਹਾਲਤ ਹੋ ਗਈ ਹੈ। ਉਹ ਉਹਨਾਂ ਨੇ ਦੇਣਾ ਲੈਣਾ ਕੀ ਸੀਗਾ? ਉਹ ਦੇਖ ਕੇ ਗਏ ਖੁਸ਼ ਕਰਕੇ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ ਉਹਨਾਂ ਨੇ ਕਿਹਾ ਕਿ ਜਿਹੜੇ ਹੜ੍ਹ ਆਇਆ ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਹੈ ਉਦੇ ਕਰਕੇ ਹੜ ਜਿਹੜੇ ਆਏ ਆ ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੰਦਦਾ ਵੀ ਆਲ ਬੜਾ ਗੈਰ ਜ਼ਿੰਮੇਵਾਰਾ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਕੀ ਇਤਾਂ ਤਾਂ ਬਹੁਤ ਦੂਰ ਦੇ ਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ ਕੋਈ ਰੀਅਲ ਗਰਾਉਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਆ ਅਸੀਂ ਦਾ ਵੀ ਤੇ ਆ ਦੇ ਕੰਡੇ ਤੇ ਅਸਲ ਮੇਰਾ ਸੇਵਦਾ ਚਹਾਨ ਜੀ ਨੂੰ ਕਹਿਣਾ ਹੈ ਚੈਲੰਜ ਹੈ ਕਿ ਉਹ ਸਾਰਤ ਗੰਦ ਕੇ ਰਾਵੀ ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਆ ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਆ ਕਿਉਂ ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ ਬੀਐਸਐਫ ਨੇ ਜਿਹੜੀ ਆ ਉਹ ਪਾਬੰਦੀ ਲਾਈ ਆ ਮੇਰੀ ਜਾਣਕਾਰ ਇਨਸਾਨ ਮੈਂ ਕਈ ਵਾਰ ਕੋਸ਼ਿਸ਼ ਕੀਤੀ ਆਪਣੇ ਮੁੱਖ ਮੰਤਰੀ ਸਾਹਿਬ ਕੋਲ ਕਿ ਸਾਡਾ ਦਰਿਆ ਜਿਹੜਾ ਸਾਫ ਪਾ ਲਾ ਕੇ ਦਿੱਤਾ ਜਾਵੇ ਉਹ ਦਰਿਆ ਦੀ ਸਫਾਈ ਵਾਸਤੇ ਫੌਜ ਤੇ ਬੀਐਸ ਬੀਐਸਐਫ ਜਿਹੜੀ ਆ ਉਹਨਾਂ ਨੇ ਪਿਛਲੇ ਸਾਢੇ 3 ਸਾਲਾਂ ਤੋਂ ਸਾਡੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਾਨੂੰ ਐਨਓਸੀ ਨਹੀਂ ਦਿੱਤੀ ਕਿ ਐਸੀ ਇੱਥੇ ਮਤਲਬ ਦਰਿਆਵਾਂ ਦੀ ਖਲਾਈ ਕਰਨਾ ਜਿਹੜਾ ਉਹ ਤੁਹਾਨੂੰ ਨਹੀਂ ਮਤਲਬ ਦੇ ਸਕਦੇ ਆਗਿਆ ਨਹੀਂ ਦੇ ਸਕਦੇ ਹੁਣ ਪਿਛਲੇ 5-6 ਮਹੀਨਿਆਂ ਚ ਅਸੀਂ ਬੜੀ ਟਰਾਈ ਕੀਤੀ ਕਿ ਸਾਡਾ ਦਾਵੀ ਦਰਿਆ ਸੱਤ ਲੋਈ ਦਾ ਕੁਝ ਹਿੱਸਾ ਕੁਝ ਬਿਆਸ ਦਾ ਜਿਹੜਾ ਬਹੁਤ ਬੁਰੀ ਹਾਲਤ ਹੈ ਅਸੀਂ ਕਹਿ ਕੇ ਕੋ ਆ ਕੇ ਮੈਂ ਖੁਦ ਬਦਗੇੜੀਆ ਸਾਹਿਬ ਨਾਲ ਮੀਟਿੰਗ ਕਰਕੇ ਗਰਦਾਸਪੁਰ ਦੇ ਵਿੱਚ ਬੀਐਸਐਫ ਦੇ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤਰਲੇ ਕੱਢ ਗਏ ਉਹਨਾਂ ਕੋ ਡੀਸੈਲਟਿੰਗ ਦੀ ਹਾਲੇ ਜਿਹੜੀ ਪਰਮਿਸ਼ਨ ਲਈ ਕਿ ਸਾਨੂੰ ਡੀਸੈਲਟਿੰਗ ਦੇ ਕਰ ਲੈਣ ਦੋ ਜਾਂ ਸਫਾਈ ਤਾਂ ਕਰ ਲੈਣ ਦੋ ਉਹ ਉਹਨਾਂ ਨੇ ਇੱਕ ਸਾਨੂੰ 2 ਮਹੀਨੇ ਪਹਿਲਾਂ ਉਹ ਸਾਨੂੰ ਉਹਨਾਂ ਨੇ ਕਿਹਾ ਕਿ ਠੀਕ ਹੈ ਤੁਸੀਂ ਕਰ ਲਓ ਉਹ ਸਰਕਾਰ ਨੇ ਇਹਦੇ ਟੈਂਡਰ ਲਾਏ ਆ ਉਹ ਟੈਂਡਰ ਵੀ ਅਕਤੂਬਰ ਤੱਕ ਜਾ ਕੇ ਸ਼ੁਰੂ ਹੋਣਿਆ ਕਿਉਂਕਿ 10ਵੇਂ ਮਹੀਨੇ ਤੋਂ ਬਾਅਦ ਦੇ ਵਿੱਚ ਉਹ ਸ਼ੁਰੂ ਹੁੰਦੇ ਆ ਸੋ ਮੈਂ ਚਵਾਨ ਸਾਬ ਨੂੰ ਕਹਿਣਾ ਕਿ ਸਰ ਗਰਾਊਂਡ ਤੇ ਤੁਸੀਂ ਆਇਓ ਪਰ ਗਰਾਉਂਡ ਦੀ ਰਿਪੋਰਟ ਨਹੀਂ ਲੈ ਕੇ ਗਏ ਤੁਸੀਂ ਕਲੀਅਰ ਕਰੋਗੇ 라ਵਿਤ ਦੇ ਅੱਜ ਕਿੱਥੇ ਮੈਨਿੰਗ ਹੋਈ ਹੈ 라ਵਿਤ ਦਰਿਆ ਦੇ ਉੱਤੇ ਬੀਐਸਐਫ ਲੱਗੀ ਆ ਫੌਜ ਲੱਗੀ ਆ ਸਰ ਫੌਜ ਤੇ ਬੀਐਸਐਫ ਤੋਂ ਇਹ ਮੈਨਿੰਗ ਹੋ ਗਈ ਇਹਦਾ ਮਤਲਬ ਹੈ ਕੇਂਦਰ ਸਰਕਾਰ ਨੂੰ ਪਤਾ ਸੀਗਾ ਸਾਨੂੰ ਤੋਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਡੀ ਸਰਕਾਰ ਨੂੰ ਤੋਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ ਸਾਨੂੰ ਤੋਂ ਆਗਿਆ ਨਹੀਂ ਦਿੱਤੇ ਪੰਜਾਬ ਨੂੰ ਕੋਈ ਪੈਕੇਜ ਦੇਣ ਦੀ ਬਜਾਏ ਇਹ ਕਹਿਣਾ ਕਿ ਉੱਥੇ ਜਦੋਂ ਇਹ ਮੰੰਗ ਦੇ ਨਾਲ ਜਿਹੜਾ ਹੜ ਆਇਆ ਇਹ ਬਹੁਤ ਹੀ ਘੱਟਿਆ ਬਿਆਨ ਹੈ ਉਹਨਾਂ ਦਾ ਔਰ ਇਹਦੇ ਤੋਂ ਲੱਗਦਾ ਕਿ ਭਾਜਪਾ ਪੰਜਾਬ ਦੇ ਨਾਲ ੱੱਕਾ ਕਰਦੇ ਰਹ ਉਹਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੀ ਉਹ ਦੇਣ ਦੀ ਤਿਆਰੀ ਨਹੀਂ ਹੈ ਮੈਂ ਤੁਹਾਨੂੰ ਇੱਕ ਦਿਖਾਉਣਾ ਇਹ ਮੇਰੇ ਮੇਕ ਕੋ ਤਸਵੀਰ ਹੈ ਇਹ ਸੀਰ ਪਾਟਲ ਸਾਹਿਬ ਜਿਹੜੇ ਦਰਿਆਮਾਬਾਦ ਦੇ ਮੰਤਰੀ ਹੈ ਉਹਨਾਂ ਨਾਲ ਮੈਂ 2 ਤਰੀਕ ਨੂੰ ਮੀਟਿੰਗ ਕਰਕੇ ਆਇਆ 2 ਜੁਲਾਈ ਨੂੰ ਇਹ ਅਸੀਂ ਇੱਕ ਅੰਸ ਪੰਜਾਬ ਸਰਕਾਰ ਨੇ ਦਰਿਆਵਾਂ ਦੇ ਉੱਤੇ ਜਿਹੜੀ ਬੀਓਪੀ ਹੈ ਜਿਹੜੀਆਂ ਇਹ ਇਹ ਬੀਐਸਐਫ ਦੀਆਂ ਪੋਸਟਾਂ ਜਿੱਥੇ-ਜਿੱਥੇ ਨੁਕਸਾਨ ਹੋਇਆ ਸੀਗਾ ਉਹਨਾਂ ਨੂੰ ਅਸੀਂ ਠੀਕ ਕਰਨਾ ਚਾਹੁੰਦੇ ਸੀਗੇ ਤੇ ਪੰਜਾਬ ਸਰਕਾਰ ਨੇ ਕਰੀਬ 170 ਕਰੋੜ ਦਾ ਪ੍ਰਧਕ ਜਿਹੜਾ ਬਣਾ ਕੇ ਭੇਜਿਆ ਸੀਗਾ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੇ ਇਹਦੇ ਪੈਸੇ ਦੇਣੇ ਸੀਗੇ ਔਰ ਉਹਦੇ ਚ 40 ਕਰੋੜ ਰੁਪਈਆ ਸਾਡੀਆਂ 12 ਮਤਲਬ ਜਿਹੜੀਆਂ ਪੋਸਟਾਂ ਸੀਗੀਆਂ ਰਾਵੀ ਦੇ ਕੰਡੇ ਤੇ ਜਿਹੜਾ ਜਿੰਨਾ ਦੇ ਪੈਸੇ ਬੰਦੇ ਸੀਗੇ 40 ਕਰੋੜ ਰੁਪਈਆ ਤੇ ਮੈਂ ਬਾਦਲ ਸਾਹਿਬ ਨੂੰ ਕਿਹਾ ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਆ ਮੈਂ ਲੈਟਰ ਦਿੱਤੀ ਉਹਨਾਂ ਦੇ ਕੇ ਬੜੀ ਵਧੀਆ ਮੀਟਿੰਗ ਹੋਈ ਮੈਂ ਕਿਹਾ ਜੀ ਪਹਿਲੀ ਗੱਲ ਤੇ ਸਾਰੇ ਪੰਜਾਬ ਦੇ ਪੈਸੇ ਦੋ ਦੂਜੀ ਗੱਲ ਤੇ ਤੁਸੀਂ ਨਹੀਂ ਦੇੜੀ ਤੇ ਮੈਂ ਉਹਨਾਂ ਨੂੰ ਕਿਹਾ ਜੀ 라ਵੀ ਤੇ ਬਹੁਤ ਵੱਡੇ ਹੜ੍ਹ ਆ ਜਾਣਿਆ ਤੁਹਾਡੀਆਂ ਪੋਸਟਾਂ ਪਾਸੇ ਸਭ ਡੁੱਲ ਜਾਣੀਆਂ ਸਾਨੂੰ ਪੈਸੇ ਦੋ ਸਾਰੇ 40 ਕਰੋੜ ਰੁਪਈਆ ਬਣਦਾ ਸਾਨੂੰ ਉਹ ਪੈਸੇ ਜਿਹੜੇ ਦਿੱਤੇ ਜਾਣ ਸਰ ਅੱਜ ਤ ਵੀ ਲੁੱਕ ਨਹੀਂ ਤੀਕੋ ਗਈ ਆ ਅਜੇ ਤੱਕ ਇੱਕ ਦਿਵਾਨੀ ਨਹੀਂ ਆਈ 7 ਮਹੀਨਿਆਂ ਤੋਂ ਸਾਡੇ ਅਫਸਰ ਦਿੱਲੀ ਦੇ ਫੇਰੇ ਮਾਰ ਮਾਰ ਕੇ ਹੰਬ ਗਏ 7 ਮਹੀਨਿਆਂ ਤੋਂ ਸਾਡੇ ਇਸ ਡਿਪਾਰਟਮੈਂਟ ਦੇ ਅਫਸਰ ਦੇ ਨੇ ਆ ਬਾਹ ਬਾਹ ਦਿੱਲੀ ਜਾ ਕੇ ਮੀਟਿੰਗਾਂ ਕਰਕੇ ਉਹ ਉੱਥੋਂ ਹੰਬ ਗਏ ਅਜੇ ਤੱਕ ਸਾਨੂੰ ਇੱਕ ਪੈਸਾ ਨਹੀਂ ਦਿੱਤਾ ਉਲਟਾ ਤੁਹਾਨੂੰ ਸਭ ਕਹੀ ਜਾਂਦੇ ਮਾਈਨਿੰਗ ਹੋ ਗਈ ਹੈ ਜੀ ਉੱਥੇ ਸਰ ਮਾਈਨਿੰਗ ਕਿੱਥੋਂ ਹੋ ਗਈ ਮੈਂ ਤਾਂ ਬੜਾ ਹੈਰਾਨ ਹੈ ਕਿ ਲਾਵੀ ਕਿੱਥੇ ਮਾਈਨਿੰਗ ਹੋਈ ਆ ਜੇ 라ਵੀ ਤੇ ਮੰਨ ਗੋਈਆ ਤੇ ਤਾਂ ਬੰਦਾ ਇਹਨਾਂ ਨੂੰ ਪਤਾ ਹੀ ਕਿਉਂਕਿ ਤੇ ਫੌਜ ਤੇ ਬੀਐਸਐਮ ਲੱਗੀ ਆ ਤੇ ਮੈਂ ਮਲੇ ਇਹ ਕਿਨਾ ਕਿ ਜ਼ਿਆਦ ਕੇਂਦਰ ਸਰਕਾਰ ਕੋਈ ਮਦਦ ਕਰਦੀ ਭਜਾਏ ਕੋਈ ਪੈਸਾ ਦੇਂਦੀ ਭਜਾਏ ਦਰਿਆਵਾਂ ਨੂੰ ਕਲੀਨ ਕਰਨ ਦੀ ਭਜਾਏ ਦਰਿਆਵਾਂ ਦਾ ਸਾਰਾ ਪਾਹ ਉਹਦੋਂ ਮੈਂ ਪਾਇਲਟ ਨੂੰ ਕਹ ਪਾਟਨ ਨੂੰ ਕਿਹਾ ਸੀਗਾ ਕਿ ਸਾਡੀ ਜਿਹੜੀ ਦਰਿਆ ਬੁਰਧ ਜ਼ਮੀਨ ਸਾਡੀਆਂ ਜ਼ਮੀਨਾਂ ੜ ਗਈਆਂ ਹੋੜ ੜ ਗਈਆਂ ਗਿਆ ਜ਼ਮੀਨਾਂ ਮੈਂ ਕਿਹਾ 23 ਚ ਸਾਡੀਆਂ ਜ਼ਮੀਨਾਂ ੜ ਗਈਆਂ ਸੀਗਾ ਸਾਨੂੰ ਹੋਰੇ ਪੈਸੇ ਤੋਂ ਦਰਾਬੁਰਦ ਜ਼ਮੀਨ ਦਾ ਕੋਈ ਪੈਸਾ ਨਹੀਂ ਮਿਲਦਾ ਕਿਸਾਨਾਂ ਦੀ ਆਪਣੇ ਬੀਨੂ ਭਾਈ ਸਾਹਿਬ ਦੱਸ ਲਿਖਿਆ ਕਿ 20 ਏਕੜ ਜ਼ਮੀਨ ਮੇਦੀ ਉਡਰ ਗਈ ਆ ਜੀ ਪਤਾ ਨਹੀਂ ਲੱਗਾ ਕਿੱਦਾਂ ਚਲ ਗਈ ਇੱਕ ਪੈਸਾ ਵੀ ਮੇਰਾ ਦਰਾਬੁਰਦ ਜ਼ਮੀਨ ਦਾ ਉਹ ਸੈਂਟਰ ਸਰਕਾਰ ਨੇ ਦੇਣਾ ਇੱਕ ਪੈਸਾ ਵੀ ਨਹੀਂ ਮਿਲਿਆ ਤੁਸੀਂ ਬੰਨਾਂ ਲਈ ਇੱਕ ਪੈਸਾ ਵੀ ਮਿਲਿਆ ਡੀਸੈਲਟਿੰਗ ਵਾਸਤੇ ਸਭ ਤੋਂ ਹੀ ਪੰਜਾਬ ਨੂੰ ਦੇਣ ਦੀ ਬਜਾਇ ਪੰਜਾਬ ਨੂੰ ਤੁਸੀਂ ਇਹ ਕਹਿ ਰਹੇ ਹੋ ਦੀ ਬਜਾਇ ਮੈਨਿੰਗ ਦਾ ਸੋ ਮੈਂ ਚੌਂਸਾਹਬ ਨੂੰ ਬੇਨਤੀ ਕਰੂੰਗਾ ਸਾਰ ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ ਤੁਹਾਨੂੰ ਉਦੋਂ ਦੀ ਬੇਨਤੀ ਕੀਤੀ ਸੀ ਸਾਥਾਤਨਾ ਕਰੋ ਪੰਜਾਬ ਨਾਲ ਧੱਕਾ ਨਾ ਕਰੋ ਭਾਜਪੀ ਲਗਾਤਾਰ ਧੱਕਾ ਕਰ ਰਹੀ ਹੈ ਕੇਂਦਰ ਸਰਕਾਰ ਲਗਾਤਾਰ ਧੱਕਾ ਕਰਦੀ ਆ ਸਾਡੇ ਜ਼ਖਮਾਂ ਤੇ ਤੁਸੀਂ ਲੂਣ ਪਾ ਦਿਓ ਯਾਰ ਸਾਡੇ ਲੋਕ ਜਿਆਦੇ ਡੁੱਬ ਗਏ ਘਰ ਬਰਬਾਦ ਹੋ ਗਏ ਸਭ ਕੁ ਬਰਬਾਦ ਹੋ ਗਿਆ ਉਦੋਂ ਤਾਂ ਪੁੱਛੋ ਤੁਸੀਂ ਕਿ ਇੱਥੇ ਮਾਈਨਿੰਗ ਹੋਈ ਆ ਕਿਤੇ ਉਹ ਪਹਿਲਾਂ ਉਦੋਂ ਪੁੱਛੋ ਤੁਸੀਂ ਕਿ ਦੂ ਕਿ ਰਾਵੀ ਤੇ ਅੱਜ ਕਦੀ ਮਾਈਨਿੰਗ ਹੋਈ ਆ ਯਾ ਨਵੀਂ ਕਰ ਚੋਲੀ ਮੈਂ ਇੰਨਾ ਗੈਸ ਜਮੀਰ ਬਿਆਨ ਦਿੱਤਾ ਉਹਨਾਂ ਨੇ ਉਹਨਾਂ ਦਾ ਬਿਆਨ ਨਿੰਦਣਯੋਗ ਹੈ ਔਰ ਮੈਂ ਮੰਨ ਕਰੂੰਗਾ ਕਿ ਜੋ ਅਸੀਂ 60 ਹਜ਼ਾਰ ਕਰੋੜ ਰੁਪਈਆ ਸਾਡਾ ਬਕਾਇਆ ਕਿੰਬ ਸਰਕਾਰ ਵਾਲਿਆ ਪੰਜਾਬ ਦਾ ਜੀਐਸਟੀ ਦਾ ਆਰਡੀਐਫ ਦਾ ਐਮਡੀਐਫ ਦਾ ਸਾਡਾ ਉਹ 70 ਹਜ਼ਾਰ ਕਰੋੜ ਦਾ ਬਕਾਇਆ ਹੀ ਦੇ ਦੇਣ ਅਸੀਂ ਆਪਣੇ ਪੈਰਾਂ ਤੋਂ ਹੋ ਜੀਏ ਔਰ ਮੈਂ ਤੇ ਆਪਣੇ ਹਲਕੇ ਵਾਸਤੇ 2000 ਕਰੋੜ ਰੁਪਈਆ ਗਵਰਨਰ ਸਾਹਿਬ ਕੋ ਵੀ ਮੰਗਿਆ ਸੀਗਾ ਔਰ चौहान ਸਾਹਿਬ ਨੂੰ ਵੀ ਲਿਖਤੀ ਦਿੱਤਾ ਹੈ ਸਭ ਕੋਈ ਰਿਸਪੌਂਸ ਨਹੀਂ ਆ ਸਰ ਕੋਈ 5 ਕਰੋੜ ਰੁਪਈਆ ਤੱਕ ਦੀ ਕਿਤੇ ਭੇਜਿਆ ਸੈਂਟਰ ਸਰ ਗਵਰਨਮੈਂਟ ਦੇ ਉਲਟਾ ਦੇਖੋ ਤੁਸੀਂ ਕੰਮ ਵੇਖੋ ਕੀ ਕਰਦੇ ਆ ਉਥੇ ਲੱਗੇ ਸਾਡੇ ਬਾਬੇ ਵਿਚਾਰੇ ਲੋਕ ਆ ਬੱਲੇ ਲੱਗੇ ਆ ਕਿੰਦਰ ਸਰਕਾਰ ਕਿੱਥੇ ਆ ਜੀ ਸਾਰੀ ਦੁਨੀਆ ਨੂੰ ਪਤਾ ਤੇ ਦਰਿਆਵਾਂ ਦਾ ਮਹਿਕਮਾ ਦਰਿਆਵਾਂ ਨੂੰ ਜਿਹੜਾ ਪੈਸਾ ਹੁੰਦਾ ਦਰਿਆਵਾਂ ਦੀ ਮੁਰੰਮਤ ਵਾਸਤੇ ਉਹਦੀ ਡੀਸਲਟਿੰਗ ਲਈ ਉਹਦੇ ਬੰਦ ਬੰਨਣ ਲਈ ਜਿਹੜਾ ਪੈਸਾ ਹੁੰਦਾ ਸੈਂਟਰ ਸਰ ਗਵਰਨਮੈਂਟ ਦਿੰਦੀ ਹੈ ਸੱਤ ਸੱਤ ਪੈਸਾ ਹੀ ਦਿੱਤਾ ਕਿੱਥੇ ਦਿਖਾਉਣ ਆ ਜਿਹੜਾ ਮੈਂ ਦੱਸਿਆ ਇਸ 70 ਕਰੋੜ ਦਾ ਪ੍ਰਪੋਜ਼ਲ ਭੇਜੀਆ ਸੀ ਸੀਐਮ ਸਾਹਿਬ ਨੇ ਦਿੱਲੀ ਮੇਰੇ ਕਾ 7 ਮਹੀਨੇ ਪਹਿਲਾਂ ਦੀ ਮੈਂ ਜਾ ਕੇ ਖੁਦ ਮਿਲ ਕੇ ਆਇਆ ਇੱਕ ਪਹਲ ਨਹੀਂ ਦਿੱਤੀ ਕਿਤੇ ਦੇ ਦਿੰਨੇ ਆ ਜੀ ਕਰ ਦਿੰਨੇ ਆ ਜੀ ਗੱਲ ਕੋਈ ਨਹੀਂ ਜੀ ਤੁਹਾਨੂੰ ਦਾਂਗੇ ਜੀ ਚੰਗਾ ਕੰਮ ਕਰਾਇਓ ਜੀ ਸਾਨੂੰ ਇੱਕ ਪੈਸਾ ਵੀ ਮਿਲਿਆ ਸੋ ਮੈਂ ਸਮਝਦਾ ਕਿ ਚਵਾਨ ਸਾਹਿਬ ਨੇ ਸਾਡੇ ਜਖਮਾਂ ਤੇ ਮਤਲਬ ਨਾ ਹੁੰਦੀ ਵਿਧਾਇਕ ਜਖਮਾਂ ਦੇ ਮਿੱਚਾ ਪਾ ਗਏ ਔਰ ਅੱਜ ਦਾ ਉਹਨਾਂ ਦਾ ਬਿਆਨ ਪੰਜਾਬ ਦੇ ਵਿਰੋਧਿਆ ਉਹਨਾਂ ਦਾ ਬਿਆਨ ਉਹ ਵਿਚਾਰੇ ਹਰ ਪੀੜਤ ਜਿਹੜੇ ਡੀਗਦੇ ਆ ਕਿ ਕੋਈ ਪੈਸਾ ਦਵੇ ਕਿੰਦਾ ਸਰਕਾਰ ਉਹਨਾਂ ਦੇ ਜਜ਼ਬਾਤਾਂ ਦੇ ਖਿਲਾਫ ਹੈ ਸੋ ਮੈਂ ਸਮਝਦਾ ਕਿ ਬਿਆਨ ਕੱਟੀਆਂ ਦੇ ਨਿਰਜੋਗ ਹੈ ਔਰ ਮੈਂ ਸਮਝਦਾ ਕਿ ਸੈਂਟਰ ਗਵਰਨਮੈਂਟ ਕੋਈ ਇਨਸਾਫ ਕਰਨ ਵਾਲੀ ਨਹੀਂ ਦੇਗੀ ਕਿੰਦਾ ਸਰਕਾਰ ਕੋਈ ਵੀ ਪੰਜਾਬ ਨੂੰ ਪੈਕੇਜ ਦੇਵੇ ਮੈਂ ਤਾਂ ਹੋਰ ਸੋਚ ਨਹੀਂ ਸਕਦਾ ਆ 10 12 ਦਿਨਾਂ ਬਾਅਦ ਸਾਡੇ ਦੇ 26 ਤਰੀਕ ਨੂੰ ਪਾਣੀ ਆਇਆ ਉਦੋਂ 7 ਲੋਕ ਤੇ ਬਿਆਹਤਾ ਆਪਣੇ ਸਤਾਨਪੁਰ ਲੋਦੀਚ ਦੇਖੋ ਕਿੰਨੇ ਦਿਨ ਦਾ ਪਾਣੀ ਆਇਆ ਸਤ ਕੋਈ ਬੀਂਦੇ ਨੂੰ ਪਹੁੰਚਦਾ ਇੱਕ ਵੀ ਨਾ ਤੇ ਲੱਖਾਂ ਦਾ ਸਰਕਾਰ ਨੇ 1 ਕਰੋੜ ਰੁਪਏ ਦੀ ਭੇਜਿਆ ਇੱਕ ਮਹੀਨਾ ਹੋ ਗਿਆ ਜੋ ਕੁਝ ਕਰਦੀ ਪੰਜਾਬ ਸਰਕਾਰ ਕਰਦੀ ਹੈ ਅੱਜ ਜਿੰਨੀ ਮਦਦ ਕਰਦੀਆਂ ਲੋਕਾਂ ਦੀ ਜਿੰਨੀ ਵੀ ਇਹ ਕਰੇ ਜਿਸ ਕਮੈਸਟੀ ਦੇ ਵਿੱਚ ਉਹ ਸਾਰੀ ਮਦਦ ਸਰਦਾ ਭਗਵਾਨ ਸ੍ਰੀ ਮਾਨ ਦੀ ਸਰਕਾਰ ਕਰਦੀ ਹੈ ਬੀਜੇਪੀ ਫਿਰ ਆਪਣੇ ਉਸੇ ਚੱਲੇ ਤੇ ਆ ਗਈ ਬੀਜੇਪੀ ਫਿਰ ਸਾਡੇ ਨਾਲ ਧੋਖਾ ਕਰਦੀ ਹੈ ਸਾਨੂੰ ਜਿਹੜਾ ਉਹ ਕੀ ਕਹਿੰਦੇ ਨੇ ਬਖੌਲ ਕਰਨ ਵਾਲੀ ਗੱਲ ਹੈ ਸੋ ਮੈਂ ਉਹਨਾਂ ਦੇ ਬਿਆਨ ਦੀ ਵਰਪੂਰਿੰਦਾ ਜਿਹੜੀ ਉਹ ਕਰਦਾ